ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਜਿਹੜੀ ਅੱਜ ਦੀ ਵੀਡੀਓ ਹੈਗੀ ਛੇ ਮਾਰਚ ਦੋ ਹਜ਼ਾਰ ਪੱਚੀ, ਜਾਣੀ ਤੀਜੇ ਮਹੀਨੇ ਦੀ, ਤੇ ਅੱਜ ਦੀ ਵੀਡੀਓ 'ਚ ਹੈਗਾ ਤਿੰਨ ਸੌਰੀ ਪੰਜ ਮੁਰ੍ਹਾ ਨਸਲ ਦੀਆਂ ਕੱਟੀਆਂ। ਜਿਵੇਂ ਆਹ ਸਾਹਮਣੇ ਪਹਿਲੇ ਨੰਬਰ ਤੇ ਕੱਟੀ ਦੇਖੋ ਜੀ, ਇਹ ਜਿਹੀਆਂ ਪੂਰਾ ਐਨ ਗਹਿ ਕੱਟੀਆਂ, ਪੂਰਾ ਸ਼ੌਕੀਨ ਕੱਟੀਆਂ ਤੁਹਾਨੂੰ ਮਿਲਣੀਆਂ। ਜਿਵੇਂ ਇੱਧਰ ਪਿੱਛੇ ਕੱਟੀ ਖੜੀ, ਇਹਦੇ ਤੁਸੀਂ ਸਿੰਗ ਸੁੰਗ ਚੈੱਕ ਕਰੋ। ਬਾਕੀ ਤੁਹਾਨੂੰ ਕੱਲੀ ਕੱਲੀ ਕੱਟੀ ਬਾਹਰ ਕੱਢ ਕੇ ਤੋੜ ਕੇ ਦਿਖਾਵਾਂਗੇ ਆਪਾਂ। ਵੀਡੀਓ ਚੱਲਣ ਤੋਂ ਪਹਿਲਾਂ ਕੱਟਾਂ ਵਿੱਚ ਕਿ ਨਾ ਮਾੜੀ ਮੋਟੀ ਝਲਕ ਜੀ ਮਾਰ ਲਓ। ਉਸ ਤੋਂ ਪਹਿਲਾਂ ਬੇਨਤੀ ਵੀ ਹੈ ਕਿ ਨਾਲ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਜੇ ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਵੀ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ। ਤੇ ਇਹ ਦੋ ਕੱਟਾਂਗੇ ਛੋਟੀ ਉਮਰ 'ਚ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਵੀਡੀਓ ਪੂਰੀ ਦੇਖੋ ਤੇ ਫਿਰ ਕਰਿਓ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ, ਕੀ ਹਾਲ ਚਾਲ ਆ?
ਠੀਕ ਠਾਕ ਵੀਰੇ, ਹੋਰ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ।
ਚਲੋ, ਤੇ ਨਾਮ ਤੇ ਪਿੰਡ ਬੋਲਦੀ ਆਪਣਾ।
ਮੇਰਾ ਨਾਂ ਵੀਰੇ ਆਪਣਾ ਤਾਰੀ ਆ, ਪਿੰਡ ਰਾਈ ਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਵੀਰੇ।
ਹਾਂਜੀ ਠੀਕ ਹੈ, ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ।
ਠੀਕ ਹੈ, ਤੇ ਬਾਕੀ ਤੁਹਾਨੂੰ ਨੰਬਰ ਟਾਈਟਲ ਵਿੱਚ ਲਿਖਿਆ ਵੀ ਮਿਲ ਜੂਗਾ।
ਜੀ।
ਤੇ ਪੰਜ ਕੱਟੀਆਂ ਤੇ ਪਹਿਲਾਂ ਤਾਂ ਪੰਜ ਚ ਕੋਈ ਦੋ ਤਾਂ ਨਹੀਂ ਹੈਗੀ,
ਨਹੀਂ ਵੀਰੇ, ਪੰਜੇ ਦੇ ਪੰਜ ਕੱਟੀਆਂ, ਪੰਜੇ ਦੀਆਂ ਪੰਜੇ ਕੱਟੀਆਂ ਆਪਣੇ ਕੋਲੇ ਖੀਰੀਆਂ,
ਤੇ ਪੰਜਾਂ ਦੀ ਚਾਰ ਚਾਰ ਥਾਂ ਮਿਲਣਗੇ।
ਪੈ ਚਾਰ ਚਾਰ ਥਣ ਮਿਲਣਗੇ ਮਾਲਕ ਦੀ ਕਿਰਪਾ ਨਾਲ। ਉਹ ਤਾਂ ਆਪਾਂ ਵੀਡੀਓ ਦੇ ਵਿੱਚ ਹਰ ਇੱਕ ਚ ਬੋਲਦੇ ਹੀ ਹੁੰਨੇ ਆ ਤਕਰੀਬਨ ਹਨਾ ਵੀ ਬਾਈ ਚਾਰ ਥਣ, ਜੇ ਕੋਈ ਦੋਂਦੀ ਹੋਵੇ ਕੱਟੀ ਤਾਂ ਆਪਾਂ ਉਹ ਲੱਖੇ ਦੱਸ ਕੇ ਦਿੰਨੇ ਹੁੰਨੇ ਹੁੰਨੇ ਆ ਹਨਾ ਵੀ ਆਹ ਦੋਂਦੀ ਆ, ਪਰ ਮਾਲਕ ਦੀ ਕਿਰਪਾ ਨਾਲ ਅੱਜ ਜਿਹੜੀਆਂ ਪੰਜੇ ਕੱਟੀਆਂ, ਪੰਜੇ ਦੀਆਂ ਪੰਜੇ ਕੱਟੀਆਂ ਖੀਰੀਆਂ ਮੇਰਾ ਭਰਾ
ਹੂੰ ਬੋਲਦੇ ਜੀ ਬਿਲਕੁਲ। ਹੂੰ ਦੱਸ ਕੇ ਦਿੰਨੇ ਆਪਾਂ। ਹੂੰ ਖੀਰੀਆਂ ਠੀਕ ਆ। ਪਹਿਲੇ ਨੰਬਰ ਤੇ ਕੱਟੀ ਆ ਗਈ ਜਿਵੇਂ ਨਾ, ਕਿੰਨੀ ਕੁ ਉਮਰ ਚ ਆ ਗਈ ਲਗਭਗ ਜੀ?
ਜੀ। ਇਹ ਵੀਰੇ ਹੈਗੀ ਆ ਚੌਦਾਂ ਚੌਦਾਂ ਸਾਢੇ ਚੌਦਾਂ ਮਹੀਨਿਆਂ ਦੀ ਕੱਟੀ, ਸਵਾ ਕੁ ਸਾਲ ਦੀ ਮੰਨ ਲਓ ਕੱਟੀ।
ਸਵਾ ਕੁ ਸਾਲ ਦੀ ਆ।
ਕੱਟੀ ਕੁੱਟੀ ਤੋੜ ਕੇ ਦਿਖਾਉਣੇ ਆ ਆਪਾਂ।
ਠੀਕ ਆ, ਲੈ ਇੱਥੇ ਪਹਿਲਾਂ ਤੁਰਨ ਤੋਂ ਪਹਿਲਾਂ ਝੋਲੀ ਦਿਖਾ ਦਈਏ। ਲੈ ਥਣ ਚੈੱਕ ਕਰ ਲਓ।
ਹਾਂ, ਝੋਲੀ ਝਾਲੀ ਦਿਖਾ ਦੇ ਭਰਾ, ਬਹੁਤ ਜ਼ਿਆਦਾ ਚੰਗੀ ਝੋਲੀ ਲੱਗੀ ਆ, ਥਣ ਥੁਣ ਵੀ ਬਹੁਤ ਸੋਹਣਾ ਲੱਗਿਆ ਵਾ ਹੁਣੀ ਤੂੰ ਕਰਮ ਵਾਲੀ ਨੂੰ ਹਨਾ।
ਹੂੰ ਥਣ ਚਾਰ ਹੈ, ਚੰਗੇ ਥਣ। ਆ ਇੱਥੋਂ ਪੈਠ ਤੁਹਾਡੇ ਬੰਦ ਚੈੱਕ ਕਰ ਲਓ।
ਜੀ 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 ਜੀ।
ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਤੁਹਾਨੂੰ ਆਪਾਂ ਤੋਰ ਕੇ ਕੱਟੀ ਤਕਰੀਬਨ ਚੌਦਾਂ ਪੰਦਰਾਂ ਕੁ ਮਹੀਨੇ ਦੀ ਕੱਟੀ ਹੈ, ਸਵਾ ਕੁ ਸਾਲ ਦੀ ਮੰਨ ਸਕਦੇ ਹਾਂ। ਤੇ ਕੱਟੀ ਦੀ ਚਾਲ ਚੈੱਕ ਕਰ ਲਓ, ਤੇ ਪੂਰੀ ਸ਼ੌਕੀਨ ਨਾਲ ਕੱਟੀ ਐ, ਸੰਭੀ ਪਲੀ ਹੈ, ਵਜਨ ਵਾਲੀ ਕੱਟੀ ਹੈ, ਕੋਈ ਲਿੱਸੀ ਲਾਮੀ ਨਹੀਂ ਗੀ। ਤੇ ਬਾਕੀ ਤੁਹਾਨੂੰ ਪਤਾ ਹੀ।
ਇਹਦੇ ਲੱਖੇ ਕੱਲੇ ਬਸ ਜਿਹੜੀ ਪੂਛ ਦੇ ਆ ਥੋੜੇ ਜਿਹੇ ਵਾਲ ਚਿੱਟੇ ਆ, ਬਾਕੀ ਕੱਟੀ ਸਾਰੀ ਕਾਲੀ ਆ।
ਹਾਂ,
ਸਿੰਗ ਸੁੰਗ ਵੀ ਹੁਣੇ ਤੋਂ ਹੀ ਮੋੜਦੀ ਆਉਂਦੀ ਆ ਕੱਟੀ ਕਰਮ ਵਾਲੀ, ਦੇਖੋ।
ਇੱਥੋਂ ਫੇਸ ਕੁਆਲਿਟੀ ਹੂੰ ਮੋੜਨੇ ਸ਼ੁਰੂ ਕਰ ਦੇਣਾ ਸਿੰਘ ਨਾ।
ਹਾਂ ਹਨਾ, ਤੇ ਬਾਕੀ ਸਿਰੇ ਜਿਹੜੇ ਭਰਾ ਨੇ ਲੈਣੀ ਆ ਉਹ ਆਪਦੀ ਤਸੱਲੀ ਨਾਲ ਦੇਖ ਕੇ ਲਵੇ ਹਨਾ।
ਹੂੰ ਸਹੀ ਹੈ, ਸਹੀ। ਹਾਂ, ਇੱਥੇ ਦੇਖੋ ਕੱਟੀ ਖੜਨੀ ਖੁਣੀ ਚੈੱਕ ਕਰ ਲਓ, ਇੱਥੋਂ ਕੱਟੀ ਦੀ ਚਾਲ ਚੂਲ ਦੇਖ ਲਓ ਨਾ।
ਜੀ
ਤੇ ਬਾਕੀ ਤਕਰੀਬਨ ਸਾਰਾ ਕੱਟਾਂ ਅੱਜ ਤੱਕ ਜਿੰਨੇ ਕੁ ਬਾਈ ਦੇ ਆਪਾਂ ਵੀਡੀਓ ਪਾਉਣਾ ਤਾਰੀ ਦੀਆਂ, ਤਕਰੀਬਨ ਤੁਹਾਨੂੰ ਸਾਰਾ ਕੱਟਾਂ ਸ਼ੌਕੀਨ ਹੀ ਮਿਲਣਗੀਆਂ। ਅੱਜ ਇਸ ਘਰੋਂ ਬਹੁਤ ਘੱਟ ਤੁਹਾਨੂੰ ਮਤਲਬ ਨਾਜ਼ੁਕ ਜਿਹਾ ਮਾਲ ਮਿਲੂਗਾ, ਨਹੀਂ ਸਾਰਾ ਤਕਰੀਬਨ ਸ਼ੌਕੀਨ ਵਧੀਆ ਸਮਿਆ ਵਾਲਾ ਮਾਲ ਹੀ ਮਿਲਦਾ ਹੁੰਦਾ ਹੈਗਾ। ਚੌਦਾਂ ਪੰਦਰਾਂ ਮਹੀਨੇ ਕੱਟੀ ਆ ਗਈ ਜੀ।
ਜੀ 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 ਜੀ।
ਅੱਗੇ ਜਿਵੇਂ ਦੋ ਨੰਬਰ ਕੱਟੀ ਵੀਰੇ, ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਮਾਲਕਾਂ ਨੇ ਸਾਲਕ ਦੀ ਦੱਸ ਕੇ ਦਿੱਤੀ ਆ ਹਨਾ।
ਠੀਕ ਹੈ, ਸਾਲ ਦੀ।
ਹਾਂ ਵੀ ਸਾਲਕ ਦੀ ਆ, ਮਹੀਨਾ ਖੰਡ ਲੱਖੇ ਇੱਧਰ ਉੱਧਰ ਹੋ ਸਕਦਾ ਹੁੰਦਾ, ਉਹ ਵੱਖਰੀ ਗੱਲ ਆ ਹਨਾ।
ਹੂੰ ਠੀਕ,
ਵੀ ਜਿੰਨੀ ਕ ਆਪਾਂ ਨੂੰ ਮਾਲਕ ਉਮਰ ਦੱਸ ਕੇ ਦਿੰਦੇ ਆ ਉਹ ਉਨੀ ਕ ਆਪਾਂ ਅਗਲੇ ਨੂੰ ਦੱਸ ਦਿੰਦੇ ਆ ਹਨਾ।
ਉਹ ਨਹੀਂ ਆਪਾਂ ਦੱਸ ਦਿੰਦੇ ਆ। ਠੀਕ,
ਇਹ ਕੱਟੀ ਦਾ ਲੱਖੇ ਇੱਕ ਗੱਲ ਆ, ਥਣ ਥੁਣ ਬੜਾ ਸੋਹਣਾ ਲੱਗਿਆ, ਪਿੱਠ ਪੁੜਾ ਬੜਾ ਚੌੜਾ, ਹੁਣੇ ਤੋਂ ਜਿਵੇਂ ਛੋਟੀ ਉਮਰ ਦੀ ਆ ਹਨਾ, ਤੇ ਕਾਲੀ ਜਾਮਣ ਵਰਗੀ ਵੀ ਪਈ ਆ ਬਈ ਇਹ।
ਹਾਂਜੀ। ਹੂੰ ਤੁਰਦੀ ਤਾਂ ਵੀ ਬੜੀ ਸ਼ੌਕੀਨ ਸ਼ੌਕੀਨ ਆ ਨਾ, ਉਹ ਹੈ।
ਹਾਂ ਇਹ ਦੇਖ ਲੈ।
ਹਾਂ ਵਧੀਆ ਰਾਜੀ ਭਲੀ ਆ ਪੂਰੀ, ਐ ਨਹੀਂ ਕੋਈ ਹੈਗੀ।
ਹਾਂ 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 ਹਾਂ, ਕੱਟੀ ਬਹੁਤ ਸੋਹਣੀ ਆ ਮਾਲਕ ਦੀ ਕਿਰਪਾ ਨਾਲ।
ਲੈ ਲਿਆ ਮੋੜ ਕੇ ਇਧਰੋਂ ਦਿਖਾਈ, ਰੋਕ ਲਈ ਮਾੜਾ ਜਿਹਾ, ਮੂੰਹ ਦਿਖਾ ਦਈਏ। ਲੈ ਇੱਥੇ ਪਹਿਲਾਂ ਫੇਸ ਕੁਆਲਿਟੀ ਚੈੱਕ ਕਰ ਲਓ ਕੱਟੀ ਦੀ, ਸਾਲ ਕੁ ਦੀ ਉਮਰ ਹੈ। ਐ ਐ ਰੋਕੀ ਤੇ ਇੱਥੋਂ ਦੇਖੋ ਪਿੱਛੋਂ ਕੱਟੀ ਥੋੜੀ ਅੰਦਰ ਜਾਣ ਦੀ ਕਾਹਲਾ ਕਰਦੇ ਆ।
ਜੀ ਜੀ
ਲੈ ਚੱਲ ਬਾਈ, ਕੋਈ ਗੱਲ ਨਹੀਂ, ਅੰਦਰ ਜਾ ਕੇ ਤੁਹਾਨੂੰ ਥਾਂ ਝੋਲੀ ਦਿਖਾ ਦਿੰਦੇ ਆ।
ਜੀ ਜੀ ਜੀ।
ਆ ਜਾ ਪੁੱਤ ਆ ਜਾ ਜੀ।
ਸ਼ਕੀਨ ਆ ਕੱਟੀ ਭਰਾ ਮੇਰੇ। ਬਾਕੀ ਦੇਖੋ ਜਿਹੜੇ ਭਰਾ ਨੇ ਉਹੀ ਵਾਰ-ਵਾਰ ਰਿਪੀਟ ਕਰਦੇ ਨੇ, ਜਿਹਨੇ ਖਰੀਦਣੀ ਆ ਉਹਦੀ ਸਮਝ ਹੁੰਦੀ, ਉਹ ਤਸੱਲੀ ਉਹਨੇ ਆਪ ਕਰਨੀ ਹੁੰਦੀ ਹੈ ਨਾ। ਸਾਲ ਕੁ ਦੀ ਕੱਟੀ ਆ, ਰੰਗ ਪ੍ਰਿੰਟ ਚੰਗਾ ਕੱਟੀ ਦਾ। ਇੱਥੇ ਤੁਹਾਨੂੰ ਮੈਂ ਥਾਂ ਦਿਖਾ ਲਾਂ ਬੋਝ ਕੇ ਜੀ, ਇੱਥੇ ਚੈੱਕ ਕਰੋ ਥਾਂ।
ਥਣ ਥੁਣ ਬਹੁਤ ਸੋਹਣਾ ਲੱਗਿਆ ਲੱਖੇ ਨੂੰ, ਝੋਲੀ ਝਾਲੀ ਬਹੁਤ ਸੋਹਣੀ ਹੈ ਹਨਾ।
ਹੂੰ, ਚਾਰ ਨੇਗੇ।
ਹਾਂ, ਜਿਵੇਂ ਉਮਰ ਦੇ ਮੁਤਾਬਕ ਨਿਆਣੀ ਕਰਕੇ ਉਹ ਬਹੁਤ ਵਧੀਆ ਲੱਗੀ ਹੈ ਨਾ।
ਹੂੰ, ਥੋੜੀ ਨਿਆਣੀ ਕਰਕੇ। ਹਾਂ, ਅੱਗੇ ਅੱਗੇ ਜਿਵੇਂ ਤਿੰਨ ਨੰਬਰ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ ਹਾਂਜੀ ਹਾਂਜੀ, ਤਿੰਨ ਨੰਬਰ ਦਾ। ਇਹ ਵੀਰੇ ਹੈਗੀ ਆ ਸਤਾਰਾਂ ਕੁ ਮਹੀਨਿਆਂ ਦੀ ਕੱਟੀ।
ਠੀਕ ਹੈ ਜੀ, ਚਲੋ ਬਾਹਰ ਕੱਢ ਲਓ ਪਹਿਲਾਂ ਇਹਨੂੰ।
ਹਾਂਜੀ ਹਾਂਜੀ
ਲਓ ਜੀ, ਇਹ ਹੈਗੇ ਤਿੰਨ ਨੰਬਰ ਕੱਟੀ। ਪਹਿਲਾਂ ਖੜੀ ਦਾ ਚੱਕ ਲਓ, ਲੈ ਮੂੰਹ ਚੈੱਕ ਕਰੋ ਪਹਿਲਾਂ।
ਜੀ।
ਸੋਹਣਾ ਸਿੰਘ ਸੁੰਗ ਬਾਈ ਨਾ।
ਸਿੰਘ ਸੁੰਗ ਬੋਈ ਵੀ ਵੀਰੇ ਨਾਲ ਹੀ ਮੋੜਦੀ ਜਾਂਦੀ।
ਕਿੰਨੀ ਸਤਾਰਾਂ ਕੁ ਮਹੀਨੇ ਦੀ ਆ?
ਸਤਾਰਾਂ ਕੁ ਮਹੀਨਿਆਂ ਦੀ ਹੈ ਵੀਰੇ ਕੱਟੀ ਇਹ।
ਆਪਾਂ ਡੇਢ ਕੁ ਸਾਲ ਦੀ ਮੰਨ ਸਕਦੇ ਮੋਟੀ ਭਾਸ਼ਾ।
ਹਾਂ, ਡੇਢ ਕੁ ਸਾਲ ਦੀ ਮੰਨ ਸਕਦੇ ਆ। ਕੱਟੀ ਬੜੀ ਜੰਮੀ ਪਲੀ ਆ ਹਨਾ।
ਹੂੰ, ਰਾਜੀ ਰੂਜੀ ਪੂਰੀ ਆ ਕੱਟੀ।
ਝੋਲੀ ਝਾਲੀ ਵੀ ਕੱਟੀ ਦੀ ਬਹੁਤ ਜ਼ਿਆਦਾ ਸੋਹਣੀ ਆ।
ਹੂੰ,
ਝੋਲੀ ਦਿਖਾ ਲੱਖੇ ਦੀ, ਬਹੁਤ ਸੋਹਣੀ ਆ ਕੱਟੀ ਦੀ ਹਨਾ।
ਇੱਥੋਂ ਪਹਿਲਾਂ ਤੁਸੀਂ ਰਾਜੀ ਦੇਖੋ, ਪੂਰੀ ਸਵੀ ਭਲੀ ਆ।
ਹਾਂ
ਇੱਥੋਂ ਤੁਹਾਨੂੰ ਮੈਂ ਥਾਂ ਨੂੰ ਵੀ ਚੈੱਕ ਕਰਾ ਦਿੰਦਾ। ਇੱਥੇ ਦੇਖੋ ਜੀ।
ਜੀ,
ਹੂੰ, ਪੂਰੀ ਸੋਹਣੀ ਝੋਲੀ ਚਾਰ ਨਾ।
ਬਹੁਤ ਸੋਹਣੀ ਝੋਲੀ ਲੱਗੀ ਹੈ ਮਾਲਕ ਦੀ ਕਿਰਪਾ ਨਾਲ।
ਬਾਕੀ ਕਿਸੇ ਵੀ ਕੱਟੇ ਅੱਜ ਤੱਕ ਤੁਹਾਨੂੰ ਪੰਜਵਾਂ ਛੇਵਾਂ ਥਾਂ ਨਹੀਂ ਕਿਤੇ ਮਿਲੂ ਬਾਈ, ਜਿੰਨਾ ਕਰਾ ਦਾ ਮਾਲ ਪੂਰਾ ਸ਼ੌਂਕ ਨਹੀਂ ਲੈ ਕੇ ਆਉਂਦਾਗਾ।
ਜੀ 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 ਜੀ। ਮਾਲ ਆ ਜਿਹੜਾ ਬਾਈ ਸਾਫ ਸੁਥਰਾ ਆਉਂਦਾ ਤਾਂ ਤੇਰੇ ਸਾਹਮਣੇ ਬਾਈ ਮਾਲ ਆਪਣਾ ਵਿਕ ਵੀ ਮਾਲਕ ਦੀ ਕਿਰਪਾ ਨਾਲ ਆਉਂਦੀ ਜਾਂਦਾ ਲੱਖੇ ਹਨਾ।
ਉਹ ਹੀ ਜਾਂਦਾ। ਹਾਂ, ਆ ਜਾ ਸ਼ਾਮ ਨੂੰ ਵੀਡੀਓ ਪਾ ਤੜਕੇ ਦੁਪਹਿਰ ਤੱਕ ਸਾਰਾ ਮਾਲ,
ਹਾਂ ਹਾਂ, ਮਾਲਕ ਦੀ ਕਿਰਪਾ ਨਾਲ ਵਿਕ ਜਾਂਦਾ। ਜੇ ਮਾਲ ਚੰਗਾ ਤਾਂ ਵੀਰੇ ਫੇਰ ਹੀ ਵਿਕਦਾ ਹਨਾ।
ਫੇਰ ਹੀ ਵਾਰ-ਵਾਰ ਵੀਡੀਓ ਪਾਉਣਾ, ਵਾਰ-ਵਾਰ ਮਾਲ ਵਿਕਦਾ।
ਬਸ ਹਾਂ,
ਹੂੰ, ਇਹ ਵੀ ਗੱਲ ਆ ਤੇਰੀ। ਇਹ ਸੀਗੀ ਜੀ ਤਿੰਨ ਨੰਬਰ ਕੱਟੀ। ਤੇ ਮੁੱਲ ਵੀਰੇ ਫਿਰ ਇਹਨਾਂ ਦੇ ਫੋਨ ਤੇ ਨਾ।
ਮੁੱਲ ਵੀਰੇ ਆਪਾਂ ਫੋਨ ਤੇ ਹੀ ਕਰਾਂਗੇ ਹਨਾ, ਮੁੱਲ ਵਾਜਬੀ ਕਰਾਂਗੇ।
ਠੀਕ ਹੈ ਜੀ। ਹਾਂ
ਤੇ ਮੇਰਾ ਭਰਾ ਜਿਹੜਾ ਬਾਹਲਾ ਘੱਟ ਵਾਲਾ ਹੋਇਆ ਉਹ ਨਾ ਹੀ ਲਾਵੇ ਫੋਨ ਹਨਾ।
ਠੀਕ ਹੈ। ਹਾਂ ਹਾਂ,
ਵੈਸੇ ਤਾਂ ਆਪਾਂ ਕਿਸੇ ਨੂੰ ਕਹਿੰਦੇ ਨਹੀਂ ਹੁੰਦੇ ਵੀ ਜਿਹੜਾ ਜਮੀ ਨਜਾਇਜ਼ ਘੱਟ ਲਾਉਣ ਵਾਲਾ। ਹੁਣ ਕਈ ਲੋਕ ਇਹੋ ਜਿਹੇ ਹੁੰਦੇ ਆ, ਕਹਿੰਦੇ ਆ ਬਈ ਯਾਰ ਪੰਦਰਾਂ ਹਜ਼ਾਰ ਕੱਟੀ ਦਾ ਲੈਣਾ, ਉਹੋ ਜਿਹੇ ਭਰਾ ਨਾ ਹੀ ਲਾਉਣ ਹਨਾ।
ਉਹ ਤਾਂ ਫਿਰ ਭਰਾ
ਹੁਣ ਤੁਹਾਨੂੰ ਵੀ ਪਤਾ ਵੀ ਅੱਜ ਕੱਲ ਦੇ ਜ਼ਮਾਨੇ 'ਚ ਪੰਦਰਾਂ ਹਜ਼ਾਰ ਦਾ ਕੀ ਆਉਂਦਾ।
ਹੂੰ ਜਿਵੇਂ ਅੱਜ ਕੱਲ੍ਹ ਮਹਿੰਗਾਈ ਹੈ ਨਾ। ਇਹ ਕੱਟੀ ਦੀ ਕਿੰਨੀ ਉਮਰ ਹੈ? ਇਹ ਕੱਟੀ ਦੀ ਕਿੰਨੀ ਉਮਰ ਹੈ?
ਇਹ ਕੱਟੀ ਦੀ ਉਮਰ ਵੀਰੇ ਸੋਲਾਂ ਮਹੀਨੇ ਦੀ ਦੱਸ ਕੇ ਦਿੱਤੀ ਆ ਮਾਲਕਾਂ ਨੇ ਹਨਾ।
ਖਾਣੀ ਖੁੜਨੀ ਚੰਗੀ ਆ ਨਾ ਕਰਮ ਵਾਲੀ।
ਬਹੁਤ ਜ਼ਿਆਦਾ ਲੱਖੇ ਸੋਹਣੀ ਆ, ਖੜਨੀ ਖੁੜਨੀ ਤੇ ਪਿੱਠ ਪੁੜਾ ਬੜਾ ਚੌੜਾ, ਥਣ ਥੁਣ ਬੜਾ ਸੋਹਣਾ ਲੱਗਿਆ ਕਰਮ ਵਾਲੀ ਨੂੰ।
ਲਿਆ ਬਾਹਰ ਫਿਰ,
ਸ਼ਿੰਗਾਰ ਵੀ ਇਹਦਾ ਬਹੁਤ ਚੰਗਾ ਲੱਖੇ। ਮੂੰਹ ਮਾਂ ਦਾ ਇੱਥੋਂ ਦਿਖਾ ਫੇਸ ਕੁਆਲਿਟੀ, ਜਿਵੇਂ ਜਰਸੀ ਗਾਂ ਦਾ ਮੂੰਹ ਨਹੀਂ ਹੁੰਦਾ, ਅਗਲਾ ਕਹਿੰਦਾ ਟੋਆ ਪੈਂਦਾ, ਉਹ ਚੀਜ਼ ਆ ਹਨਾ।
ਲਿਆ। ਹਾਂ, ਟੋਆ ਪੈਂਦਾ। ਦਿਖਾ ਬਾਹਰ ਲਿਆ।
ਹਾਂ
ਲਓ ਜੀ, ਇੱਥੋਂ ਚੈੱਕ ਕਰੋ, ਜਿਵੇਂ ਬਾਈ ਦੀ ਗੱਲ ਜਿਵੇਂ ਸਹੀ ਆ ਵੀ ਜਰਸੀ ਗਾਂ ਵਾਂਗੂ ਟੋਆ ਪੈਂਦਾ ਨਾ ਮੱਥੇ 'ਚ ਨਾ।
ਹਾਂ, ਉਹਦੇ ਵਰਗਾ ਲੱਗਦਾ ਨਾ ਮੂੰਹ ਜਾਂ ਤੈਨੂੰ ਵੀ ਜਿਵੇਂ ਜਰਸੀ ਗਾਂ ਦੀ।
ਹੂੰ, ਕਿੰਨੀ ਡੇਢ ਕੁ ਸਾਲ ਦੀ ਵੀ?
ਇਹ ਵੀਰੇ ਸੋਲਾਂ ਕੁ ਮਹੀਨਿਆਂ ਦੀ ਦੱਸ ਕੇ ਦਿੱਤੀ ਆ ਮਾਲਕਾਂ ਨੇ।
ਸਵਾ ਕੁ ਸਾਲ, ਸਵਾ ਸਾਲ ਤੋਂ ਡੇਢ ਸਾਲ ਦੇ ਵਿੱਚ ਕਹਿ ਦੇ।
ਹਾਂ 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 ਹਾਂ, ਬਹੁਤ ਜ਼ਿਆਦਾ ਸ਼ੌਕੀਨ ਆ ਲੱਖੇ ਕੱਟੀ।
ਤੇ ਸ਼ਕੀਨ ਆ ਕੱਟੀ।
ਥਣ ਥੁਣ ਵੀ ਬੜਾ ਸੋਹਣਾ ਲੱਗਿਆ, ਗੂਠੇ ਵਰਗਾ ਥਣ ਆਪਾਂ ਕਹਿ ਦਿੰਦੇ ਆ ਨਾ, ਗੂਠੇ ਵਰਗਾ ਥਣ ਲੱਗਿਆ ਵਾ ਬਾਈ ਕੱਟੀ ਨੂੰ
ਹੂੰ, ਸਿੰਘ ਉਦੋਂ ਸ਼ਕੀਨ ਆ। ਰੋਕ ਥਾਂ ਦਾ। ਹਾਂ, ਥਾਂ ਆਹ ਦੇਖੋ ਜੀ ਥਾਣੇ ਤੋਂ। ਹੂੰ, ਐਨ ਝੋਲੀ ਪੂਰੀ ਸੋਹਣੀ ਲੱਗੀ ਵੇ, ਚਾਰ ਥਾਣ ਨੇਗੇ।
ਜੀ। ਹਾਂ, ਬਾਕੀ ਸਿਰੇ ਚੌੜੀ ਚੂੜੀ ਬਹੁਤ ਆ ਲੱਖੇ ਕੱਟੀ ਐ ਦੇਖ।
ਇੱਥੋਂ ਦੇਖੋ ਜੀ।
ਇੱਥੋਂ ਆਪਾਂ ਜਿਵੇਂ ਅੱਗੇ ਕਹਿੰਦੇ ਹੁੰਦੇ ਆ ਵੀ ਇੱਥੋਂ ਅੰਦਾਜ਼ਾ ਲਾ ਲਓ ਬਾਈ, ਵੀ ਹਾਈਟ ਦਾ ਅੰਦਾਜ਼ਾ ਲਾ ਲਓ ਕੱਟੀ ਦਾ।
ਹੂੰ, ਨਹੀਂ ਸਹੀ ਹੈ ਵੀਰੇ। ਹਾਂ, ਇੱਥੇ ਰੋਕੀ ਬਾਈ, ਘੁਮਾ ਕੇ ਰੋਕ ਮਾੜਾ।
ਹਾਂ
ਇੱਥੋਂ ਦੇਖੋ ਜੀ, ਹਾਈਟ ਚੰਗੀ ਹੈ ਕੱਟੀ ਦੀ, ਤਕਰੀਬਨ ਸਵਾ ਡੇਢ ਸਾਲ ਦੀ ਕੱਟੀ ਹੈ।
ਨਾ ਪੁੱਤ ਜੀ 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 ਜੀ।
ਹੂੰ, ਠੀਕ ਹੈ ਵੀਰੇ, ਲੈ ਚਲ ਬੋਚ ਕੇ ਥੋੜਾ, ਤੁਹਾਨੂੰ ਪਤਾ ਝੋਟੀਆਂ ਥੋੜਾ ਐਂ ਕਰਦੇ ਹੁੰਦੀਆਂ।
ਹਾਂ
ਠੀਕ, ਲੈ ਇੱਥੋਂ ਦੇਖ, ਚੈੱਕ ਕਰ ਲਿਓ। ਲੈ ਇੱਥੋਂ ਖੜੀ ਸੀ ਨਿਗਾਹ ਮਾਰੋ ਖੜਨੀ ਖੁੜਨੀ ਕੱਟੀ ਦੀ। ਇਹ ਸੀ ਕੱਟੀ ਆਪਣੀ ਚਾਰ ਨੰਬਰ ਨਾ, ਸਵਾ ਡੇਢ ਸਾਲ ਦੇ, ਸ਼ਕੀਨ ਪੂਰੀ ਹੈ।
ਜੀ
ਦੇਖੋ ਐ ਖੜਨੀ ਖੁੜਨੀ, ਅੱਖਾਂ ਅੱਖਾਂ ਤੇ ਇੱਥੋਂ ਤੁਹਾਨੂੰ ਨੇੜੇ ਕੋ ਸਿਰ ਦਿਖਾਉਣਾ ਤੇ ਨਾਲ ਤੁਸੀਂ ਦੇਖੋ ਸਿੰਗ ਸੁੰਗ ਕੱਟੀ ਦਾ, ਸ਼ਕੀਨ ਆ ਕੱਟੀ, ਥਾਂ ਥੂੰ ਚੰਗੇ ਲੱਗੇ ਪਏ ਹੈਗੇ।
ਜੀ।
ਹੁਣ ਪੰਜ ਨੰਬਰ ਬਾਹਰ ਲਿਆ ਬਾਈ।
ਹਾਂਜੀ ਹਾਂਜੀ, ਪੰਜ
ਇਹ ਆ ਗਈ ਜੀ ਪੰਜ ਨੰਬਰ ਆਪਣੀ।
ਪੰਜ ਨੰਬਰ ਲੱਖੇ ਤਾਂ ਉਹ ਆ ਜਿਵੇਂ ਤੂੰ ਕਹਿੰਦਾ ਹੁੰਦਾ ਰਿੰਗ ਸਿੰਗ ਹਨਾ, ਜਮੀ ਨਾਲ ਗੁੱਤੀਆਂ ਹੀ ਰੱਖੀ ਬੈਠੀ ਆ, ਢਾਲਾ ਵੀ ਮਸਾਂ ਹੀ ਲੰਘਦਾ ਵਿੱਚ ਦੀ, ਐ ਮੰਨ ਕੇ ਚੱਲ ਹਨਾ।
ਹਾਂ, ਬੜਾ ਹੂੰ ਦੋਨੇ ਸਿੰਗ ਹੀ ਆਇਆ, ਇੱਕ ਨਹੀਂ।
ਹਾਂ, ਇੱਕ ਨਹੀਂ ਵੀਰੇ, ਦੋਨੇ ਸਿੰਘ।
ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਹੈਗੀ ਅਠਾਰਾਂ ਉੱਨੀ ਮਹੀਨਿਆਂ ਦੀ ਕੱਟੀ।
ਡੇਢ ਸਾਲ ਤੋਂ ਘਰਾਂ 'ਚ ਹੀ ਇਹ ਵੜਦੀ ਆ।
ਹਾਂ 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 ਹਾਂ, ਡੇਢ ਕੁ ਸਾਲ ਦੇ ਘਰਾਂ 'ਚ ਇਹ ਵੜਦੀ ਆ ਕੱਟੀ ਹਨਾ।
ਹੂੰ ਲਓ ਇੱਥੋਂ ਦੇਖੋ ਜੀ ਕੱਟੀ। ਠੀਕ ਹੈ ਜੀ।
ਹਾਂ
ਇੱਥੋਂ ਲੰਬਾਈ ਲੰਬੀ ਦੇਖੋ, ਕਰੋ ਚੈੱਕ, ਸ਼ਕੀਨ ਆ ਕੱਟੀ ਮਿੱਤਰੋ।
ਜੀ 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 ਜੀ
ਤੇ ਇੱਥੋਂ ਤੁਸੀਂ ਪਿੱਠ ਪੁੜੇ ਬਾਂਤਰ ਚੈੱਕ ਕਰ ਲਓ ਪਿੱਛੇ ਤੋਂ ਨਾ।
ਜੀ।
ਤੇ ਬਾਕੀ ਉਹੀ ਗੱਲ, ਕੱਲੀ ਪੂਛ ਪੂਛ ਚਿੱਟੀ ਮਿਲੂ ਤੁਹਾਨੂੰ ਕਿਸੇ ਵੀ ਕੱਟੀ ਦੀ ਨਾ, ਕੋਈ ਮੱਥੇ ਤੇ ਪਿੰਡੇ ਤੇ ਹੋਰ ਤਰ੍ਹਾਂ ਕਿਸ ਤਰ੍ਹਾਂ ਬੱਲ ਬੁੱਲ ਨਹੀਂ ਮਿਲਦਾ।
ਬੱਲ ਨਹੀਂ ਮਿਲਦਾ ਵੀਰੇ।
ਹਾਂ, ਇੱਥੋਂ ਦੇਖੋ ਖੜਨੀ ਖੁਣੀ ਕੱਟੀ ਦੀ, ਡੇਢ ਪੌਣੇ ਦੋ ਸਾਲ ਦੀ ਉਮਰ ਹੋਣੀ ਲਗਭਗ ਜੀ।
ਜੀ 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 ਜੀ।
ਇੱਥੋਂ ਸਿੰਗ ਦੇਖ ਲਓ, ਥਾਣ ਤੁਹਾਨੂੰ ਪੰਦਰ ਜਾ ਕੇ ਦਿਖਾ ਦਿੰਦੇ ਆਪਾਂ। ਕੋਈ ਇੱਥੇ ਥੋੜਾ ਜਿਹਾ ਬਾਹਰ ਪਸ਼ੂ ਖੜਨ ਦੀ ਥੋੜੀ ਔਲ ਮੰਨ ਜਾਂਦਾ ਇੱਥੋਂ।
ਥਣ ਚਾਰ ਹੀ ਆ ਵੀਰੇ ਚ, ਥਣ ਥੁਣ ਇਹਦਾ ਵੀ ਬਹੁਤ ਮੋਟਾ ਗੁੱਠੇ ਵਰਗਾ ਥਣ ਲੱਗਿਆ ਵਾ ਕੱਟੀ ਨੂੰ ਹਨਾ।
ਹੂੰ ਠੀਕ ਆ ਜੀ।
ਹਾਂ, ਬਾਕੀ ਸਿਰੇ ਆਪਾਂ ਵੀਡੀਓ 'ਚ ਦਿਖਾਈ ਦੇਣਾ, ਉਹਦੇ 'ਚ ਤਾਂ ਕੋਈ ਡਰ ਹੀ ਨਹੀਂ ਹਨਾ।
ਹਾਂ ਹਾਂ ਹਾਂ, ਚਲੋ ਐ ਐ ਜੱਜਮੈਂਟ ਆ ਵੀ ਵੀ ਥਣ ਬੰਤਰ ਹੈ ਕਹੇ ਜੀ ਨਾ, ਵੀ ਝੋਲੀ ਕਿੰਨੀ ਕੁ ਬਣਦੀ ਆ, ਇਹ ਦਿਖਾਉਣ ਦਾ ਮਕਸਦ ਹੁੰਦਾ।
ਹਾਂਜੀ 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 ਜੀ ਜੀ ਜੀ
ਬਾਕੀ ਤੋਰਨ ਦਾ ਮਕਸਦ ਵੀ ਕੋਈ ਲੰਗ ਲੁੰਗ ਇਸ ਤਰ੍ਹਾਂ ਕੋਈ ਦਿੱਕਤ ਨਾ ਆਵੇ।
ਜੀ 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 ਜੀ।
ਇਹ ਆ ਪੰਜ ਨੰਬਰ ਕੱਟੀ, ਤਕਰੀਬਨ ਡੇਢ ਪੌਣੇ ਦੋ ਸਾਲ ਦੀ ਹੋਊਗੀ। ਤੇ ਇੱਥੋਂ ਤੁਹਾਨੂੰ ਥਣ ਦਿਖਾ ਦਿੰਦੇ ਆ। ਇੱਥੋਂ ਦੇਖੋ, ਚੈੱਕ ਕਰੋ, ਚਾਰ ਥਣ, ਥੋੜਾ ਅੰਦਰ ਹਨੇਰਾ ਪਿਆ ਤੁਹਾਨੂੰ ਘੱਟ ਨਜ਼ਰ ਆਉਂਦੇ ਆ, ਪਰ ਥਣ ਤੁਹਾਨੂੰ ਬਹੁਤ ਚੰਗੇ ਆ।
ਪਰ ਥਣਾਂ ਦੀ ਗਾਰੰਟੀ ਹੋਊਗੀ ਲੱਖੇ ਆਪਣੀ, ਕੱਲਾ ਕੱਲਾ ਥਣ ਲੱਗਿਆ ਹੋਊਗਾ ਵੀਰੇ, ਐ ਨਹੀਂ ਹੋਊਗਾ ਵੀ ਥਣ ਨਾਲ ਜੜੁੱਤ ਹੋਣਗੇ, ਉਹ ਵੀ ਨਹੀਂ ਹੋਊਗਾ।
ਗਾਰੰਟੀ ਆ ਗੱਲ ਬਾਈ ਦੀ। ਹਾਂਜੀ, ਠੀਕ ਹੈ ਜੀ, ਗੈਪ ਨਾ ਹੋਣਗੇ।
ਜਿਹੜਾ ਥਣ ਆ ਉਹ ਕੱਲਾ ਕੱਲਾ ਦੂਰ ਦੂਰ ਲੱਗਿਆ ਵਾ ਹੋਊਗਾ ਗੈਪ ਨਾਲ ਹਨਾ।
ਠੀਕ, ਸਾਰਿਆਂ ਦੀ।
ਕਿਸੇ ਵੀ ਕੱਟੀ ਦਾ, ਇਸ ਦਾ ਨਹੀਂ ਕੱਲੀ ਦਾ, ਚਾਰਾਂ ਕੱਟੀਆਂ ਪੰਜਾਂ ਦੀ ਜਿਹੜੇ ਥਣ ਆ ਉਹ ਅਲੱਗ-ਅਲੱਗ ਹੀ ਐ ਦਿਖਣਗੇ ਕੱਲੇ ਕੱਲੇ ਹਨਾ।
ਹੂੰ
ਵੀ ਐ ਨਹੀਂ ਵੀ ਜੇ ਪੰਜਵੀਂ ਫੋਟ ਛਾਂਗ ਹੈ ਨਹੀਂ ਤਾਂ ਥਣ ਨਾਲ ਨੇੜੇ ਨੇੜੇ ਹੋਣਗੇ ਨਾ, ਇਹ ਜੀ ਕੋਈ ਗੱਲਬਾਤ ਨਹੀਂ ਹੋਊਗੀ ਭਰਾ ਹਨਾ।
ਸਹੀ ਹੈ, ਸਹੀ ਹੈ। ਹੂੰ ਵੀ ਉਹੀ ਗੱਲ ਆ ਵੀ ਦੇਖਣ ਨੂੰ ਬੰਦੇ ਨੂੰ ਪਸੰਦ ਆਊ ਚੀਜ਼ ਆ।
ਪਸੰਦ ਆਊਗੀ ਵੀਰੇ ਹਨਾ।
ਹੂੰ
ਗਾਂਹ ਅੱਗੇ ਰੇਟ ਬਣਨਾ ਪ੍ਰਮਾਤਮਾ ਦੇ ਹੱਥ ਆ ਤੇ ਜਾਂ ਅਗਲੇ ਦੇ ਆਪਦੇ ਤੇ ਡਿਪੈਂਡ ਆ ਹਨਾ।
ਠੀਕ ਹੈ ਜੀ। ਹਾਂ,
ਤੇ ਵੀ ਮਾਲਕ ਦੀ ਕਿਰਪਾ ਨਾਲ ਜਿਹੜਾ ਮਾਲ ਆ ਉਹ ਸਾਰਾ ਹੀ ਆਪਣੇ ਕੋਲੇ।
ਲਓ ਜੀ, ਪੰਜ ਕੱਟੀਆਂ ਤੁਹਾਨੂੰ ਜਿਹੜੀ ਤੁਹਾਨੂੰ ਪਸੰਦ ਆਊ ਕੱਲੀ ਕੱਲੀ ਛਾਂਟ ਕੇ ਤੁਸੀਂ ਬਾਈ ਨਾਲ ਸੌਦਾ ਕਰ ਲਿਓ। ਬਾਈ ਦਾ ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਦਾ ਮੋਬਾਈਲ ਨੰਬਰ ਬਾਈ ਦਾ। ਸੋ ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।